ਹਾਂਜੀ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਵੀਰੋ sagrika ਦੇ ਬਾਰੇ ਦੇ ਵਿੱਚ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਵੀ ਹੁਣ ਬਹੁਤ ਜ਼ਿਆਦਾ ਇਹੋ ਟ੍ਰੈਂਡ ਚੱਲਿਆ ਹੋਇਆ ਵੀ ਚਾਹੇ ਆਪਾਂ ਯੂਰੀਆ ਇੱਕ ਵਾਰੀ ਪਾਉਣੀ ਤੇ ਚਾਹੇ ਦੋ ਵਾਰੀ ਜਾਂ ਤਿੰਨ ਵਾਰੀ, ਜਦੋਂ ਵੀ ਪਾਉਣੀ ਆ ਉਹਦੇ ਵਿੱਚ ਕੋਈ ਨਾ ਕੋਈ ਪ੍ਰੋਡਕਟ ਜਿਹੜਾ ਐਡ ਕਰਕੇ ਪਾਉਣਾ ਜ਼ਰੂਰ ਆ, ਵੀ ਜਿਹੜੀ ਸਾਡੀ ਕਣਕ ਦਾ ਝਾੜ ਆ ਵੀ ਗਾਂਹ ਜਾ ਕੇ ਘੱਟ ਤੋਂ ਘੱਟ ਵੀ 25-26 ਕੁਇੰਟਲ ਤੋਂ ਘਟੇ ਨਾ, ਤਾਂ ਭੋਰਾ ਵੱਧ ਹੀ ਨਿਕਲ ਜਾਵੇ ਤਾਂ ਫਾਇਦਾ ਆ। ਤਾਂ ਇਹਦੇ ਵਿੱਚ ਵੀਰੋ ਕੋਈ ਵੀ ਪ੍ਰੋਡਕਟ ਪਾ ਲਓ ਤਾਂ ਝਾੜ ਮੌਸਮ 'ਤੇ ਡਿਪੈਂਡ ਕਰਦਾ ਆ, ਤਾਂ ਜਾਂ ਤੁਹਾਡੀ ਜ਼ਮੀਨ ਦੇ ਵਿੱਚ ਜੈਵਿਕ ਮਾਦਾ ਕਿੰਨਾ ਆ ਉਹਦੇ 'ਤੇ ਡਿਪੈਂਡ ਕਰੂਗਾ। ਕਿਉਂਕਿ ਜੇ ਆਪਾਂ ਗੱਲ ਕਰ ਲਈਏ sagrika ਦੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ sagrika ਦੀ ਗੱਲ ਕਰਨੀ ਆ। ਇਹ ਜਿਹੜੀ ਆਪਣੀ sagrika ਆ, ਜਿਹੜੇ ਸਮੁੰਦਰੀ ਘਾਹ ਹੁੰਦਾ ਉਹਦੇ ਤੋਂ ਇਹੋ ਜਿਹੀ ਚੀਜ਼ ਜਿਹੜੀ ਤਿਆਰ ਕੀਤੀ ਜਾਂਦੀ ਆ। ਇਹਦੇ ਵਿੱਚ ਆਪਣੇ ਵਿਟਾਮਿਨ, ਅਮੀਨੋ ਐਸਿਡ, ਹੋਰ ਕਈ ਐਸਿਡ ਪਾਏ ਜਾਂਦੇ ਆ, ਤਾਂ ਕਾਰਬੋਹਾਈਡਰੇਟ, ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਪਾ ਕੇ ਇਹਨੂੰ ਬਣਾਇਆ ਜਾਂਦਾ ਆ। ਸਮੁੰਦਰੀ ਘਾਹ ਜਿਹੜਾ ਹੈ ਇਹਦੇ ਵਾਸਤੇ ਯੂਜ਼ ਹੁੰਦਾ ਆ। ਤਾਂ ਇਹ ਜਿਹੜੇ ਪ੍ਰੋਡਕਟ ਆ ਜ਼ਿਆਦਾਤਰ ਆਪਣੇ ਚਾਈਨਾ ਤੋਂ, ਜਪਾਨ ਤੋਂ ਵੀ ਆਉਂਦੇ ਆ, ਕਿਉਂਕਿ ਉਹ ਥੋੜ੍ਹੇ ਬਾਹਰਲੀਆਂ ਕੰਟਰੀਆਂ ਤੋਂ ਆਉਣ ਦਾ ਕਰਕੇ ਜਿਹੜੇ ਥੋੜ੍ਹੇ ਜਿਹੇ ਕੋਸਟਲੀ ਹੁੰਦੇ ਆ। ਇਹ ਇੰਡੀਆ ਦੇ ਵਿੱਚ ਬਣੀ ਹੋਈ ਕਰਕੇ ਥੋੜ੍ਹੀ ਆਪਾਂ ਨੂੰ ਦੂਜੀਆਂ ਦੇ ਨਾਲੋਂ ਜਿਹੜੀ ਸਸਤੀ ਪੈਂਦੀ ਆ। ਅਤੇ ਜੇ ਆਪਾਂ ਗੱਲ ਕਰੀਏ ਇਹਦੇ ਕਣਕ ਦੇ ਵਿੱਚ ਵਰਤਣ ਦੀ, ਤਾਂ ਆਪਣੇ ਪੰਜਾਬ ਦੇ ਵਿੱਚ ਵੀ ਪਿਛਲੇ 2 ਕੁ ਸਾਲਾਂ ਤੋਂ ਕਾਫੀ ਇਹਦੀ ਜਿਹੜੀ ਵਰਤੋਂ ਹੁੰਦੀ ਆ। ਤਾਂ ਕਿਉਂਕਿ ਕਣਕ ਦੇ ਵਿੱਚ ਵਰਤਣ ਦਾ ਬੈਨੀਫਿਟ ਤਾਂ ਫੇਰ ਹੀ ਆ ਜੇ ਆਪਣੇ ਜ਼ਮੀਨ ਦੇ ਵਿੱਚ ਤੱਤ ਪੂਰੇ ਆ, ਜੈਵਿਕ ਮਾਦਾ ਚੰਗਾ ਆ, ਤਾਂ ਫੇਰ ਆਪਾਂ ਇਹਦੀ ਵਰਤੋਂ ਕਰਦੇ ਹਾਂ ਤਾਂ ਫੇਰ ਚਲੋ ਰਿਜ਼ਲਟ ਜਿਹੜੇ ਆਪਾਂ ਨੂੰ ਮਿਲ ਸਕਦੇ ਆ। ਜੇ ਆਪਣੀ ਜ਼ਮੀਨ ਦੇ ਵਿੱਚ ਤਾਕਤ ਹੀ ਹੈ ਨਹੀਂ, ਉਹਦੇ ਵਿੱਚ ਜੈਵਿਕ ਮਾਦਾ ਹੀ ਹੈ ਨਹੀਂ ਗਾ, ਤਾਂ ਫਿਰ ਜੇ ਆਪਾਂ ਇਹਦੀ ਭਾਵੇਂ ਜਿੱਥੇ ਇਹਦੀ 7 ਕਿੱਲੋ ਡੋਜ਼ ਆਪਣੀ ਯੂਰੀਆ ਦੇ ਨਾਲ ਰਲਾ ਕੇ ਦੱਸਦੇ ਆ, ਚਾਹੇ ਇਹਨੂੰ ਆਪਾਂ 10 ਕਿੱਲੋ ਪਾ ਦਈਏ ਅਤੇ ਚਾਹੇ 15 ਕਿੱਲੋ ਪਾ ਦਈਏ, ਤਾਂ ਫਿਰ ਜਿਹੜੀ ਆਪਣੇ ਕਣਕ ਦਾ ਬਣਨਾ ਕੁਛ ਨਹੀਂ ਗਾ। ਕਿਉਂਕਿ ਸਭ ਤੋਂ ਪਹਿਲਾਂ ਜ਼ਰੂਰੀ ਤੱਤ ਹੁੰਦਾ ਆਪਣੇ ਨਾਈਟ੍ਰੋਜਨ, ਉਹ ਤੋਂ ਬਾਅਦ ਫਾਸਫੋਰਸ, ਉਹ ਤੋਂ ਬਾਅਦ ਗੱਲ ਆਉਂਦੀ ਪੋਟਾਸ਼ ਦੀ, ਅਤੇ ਫਿਰ ਜਾ ਕੇ ਆਪਣੇ ਜਿਹੜੇ ਛੋਟੇ ਤੱਤ ਜਿਹੜੇ ਜ਼ਿੰਕ ਵਗੈਰਾ ਉਹਨਾਂ ਦੀ ਲੋੜ ਪੈਂਦੀ ਆ। ਜੇ ਇਹਨਾਂ ਦੀ ਆਪਣੇ ਖੇਤ ਦੇ ਵਿੱਚ ਘਾਟ ਹੈ ਨਹੀਂ ਗੀ, ਤਾਂ ਐਟੋਮੈਟਿਕਲੀ ਜਿਹੜੀ ਆਪਣੀ ਫਸਲ ਦਾ ਜਿਹੜਾ ਝਾੜ ਚੰਗਾ ਆਊਗਾ, ਮੌਸਮ ਚੰਗਾ ਆ ਅਤੇ ਤਾਂ ਝਾੜ ਚੰਗਾ ਨਿਕਲੂਗਾ। ਜੇ ਫਿਰ ਵੀ ਆਪਣੇ ਕਿਸਾਨ ਵੀਰ ਜੇ ਇਹਦੀ ਵਰਤੋਂ ਕਰਨਾ ਚਾਹੁੰਦੇ ਆ, ਤਾਂ ਜੇ ਆਪਾਂ ਯੂਰੀਆ ਦੇ ਨਾਲ ਇਹਨੂੰ ਵਰਤਣਾ ਆ ਤਾਂ ਘੱਟ ਤੋਂ ਘੱਟ 7 ਕਿੱਲੋ ਤੋਂ ਲੈ ਕੇ 8 ਕਿੱਲੋ ਇਹਦੀ ਡੋਜ਼ ਆਪਣੀ ਪ੍ਰਤੀ ਏਕੜ ਦੀ ਆ। ਅਤੇ ਜੇ ਆਪਾਂ ਇਹਨੂੰ ਅੱਗੇ ਜਾ ਕੇ ਸਪਰੇਅ ਦੇ ਰੂਪ 'ਚ ਵਰਤਣਾ ਆ, ਤਾਂ ਉਹ ਫਿਰ ਜਿਹੜੀ ਆ 250 ml ਜਿਹੜੀ ਆਪਾਂ ਖੇਤ ਦੀ ਵਰਤ ਸਕਦੇ ਹਾਂ। ਕਿਉਂਕਿ ਕਈ ਵੀਰਾਂ ਨੂੰ ਹੁੰਦਾ ਵੀ ਇਹ ਇੱਕ ਟੌਨਿਕ ਆ, ਤਾਂ ਜੇ ਆਪਾਂ ਸਪਰੇਅ ਕਰਾਂਗੇ ਤਾਂ ਹੋ ਸਕਦਾ ਵੀ ਸਾਡੀ ਕਣਕ ਦਾ ਜਿਹੜਾ ਝਾੜ ਆ 3-4 ਕੁਇੰਟਲ ਇਹਦੇ ਨਾਲ ਵੱਧ ਜਾਊਗਾ। ਤਾਂ ਵੀਰੋ ਇੱਦਾਂ ਦਾ ਕੋਈ ਵੀ ਪ੍ਰੋਡਕਟ ਨਹੀਂ ਹੁੰਦਾ ਵੀ ਜਿਹਦੇ ਨਾਲ 3-4 ਕੁਇੰਟਲ ਜਾਂ 10 ਕੁਇੰਟਲ ਤੱਕ ਝਾੜ ਵੱਧ ਜਾਵੇ। ਜੇ ਸਾਡੇ ਖੇਤ ਦੇ ਵਿੱਚ, ਸਾਡੀ ਜ਼ਮੀਨ ਦੇ ਵਿੱਚ, ਮਿੱਟੀ ਦੇ ਵਿੱਚ ਤੱਤ ਪੂਰੇ ਆ, ਤਾਂ ਉੱਤੋਂ ਆਪਾਂ ਇਹਨਾਂ ਦੀ ਵਰਤੋਂ ਕਰਦੇ ਹਾਂ ਤਾਂ ਫੇਰ ਹੀ ਜਿਹੜਾ ਬੈਨੀਫਿਟ ਮਿਲਦਾ ਆ। ਅਤੇ ਜੇ ਵੀਡੀਓ ਵੀਰੋ ਅੱਜ ਦੀ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਯਾਰੋ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਅੱਗੇ ਵੀ ਆਪਾਂ ਇੱਦਾਂ ਦੀਆਂ ਇਨਫੋਰਮੇਟਿਵ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸੋ ਧੰਨਵਾਦ ਜੀ ਸਾਰਿਆਂ ਦਾ।